ਤੁਸੀਂ ਵੀ ਅੱਜ ਆਪਣਾ ਕਮੈਂਟ ਲਿਖ ਕੇ ਜ਼ਰੂਰ ਦੱਸਿਓ ਕਿ ਜੋ ਮੈਂ ਗੱਲ ਕਰ ਰਿਹਾ ਉਹ ਠੀਕ ਕਰ ਰਿਹਾ ਕਿ ਗਲਤ ਕਰ ਰਿਹਾ। ਇਹਨਾਂ ਸਾਰਿਆਂ ਨੇ ਅਕਾਲ ਤਖਤ ਸਾਹਿਬ ਦਾ ਹੁਕਮ ਕਿੰਨਾ ਕਿੰਨਾ ਮੰਨਿਆ ਤੇ ਇਹਨਾਂ ਦੇ ਅੰਦਰ ਜੂਨ ਚੁਰਾਸੀ ਦੇ ਦਰਬਾਰ ਸਾਹਿਬ ਵਾਲੇ ਘੱਲੂਘਾਰੇ ਦਾ ਅਸਲੀ ਦਰਦ ਕਿੰਨਾ ਹੈ ਤੇ ਵਿਖਾਵਾ ਕਿੰਨਾ ਹੈ, ਉਹਦੀ ਅਸਲੀਅਤ ਤੇ ਗੱਲ ਕਰਨ ਲੱਗੇ ਹਾਂ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇੱਕ ਬਹੁਤ ਵੱਡੀ ਅਪੀਲ ਕੀਤੀ ਸੀ ਵੀ ਚਾਰ ਤਰੀਕ ਨੂੰ ਵੋਟਾਂ ਦਾ ਆਉਣਾ ਨਤੀਜਾ, ਤੇ ਸਾਡਾ ਚੱਲ ਰਿਹਾ ਦਰਬਾਰ ਸਾਹਿਬ ਦਾ ਜੂਨ ਚੁਰਾਸੀ ਵਾਲੇ ਘੱਲੂਘਾਰੇ ਦਾ ਬਹੁਤ ਦਰਦਨਾਕ ਹਫਤਾ, ਇਸ ਕਰਕੇ ਭਾਈ ਢੋਲ ਢਮੱਕੇ ਨਾ ਵਜਾਇਓ, ਲੱਡੂ ਲੁੱਡੂ ਦੋ ਚਾਰ ਦਿਨ ਘੱਟ ਖਾਇਓ, ਨਾ ਖਾਇਓ, ਕਿਉਂਕਿ ਇੱਕ ਬਹੁਤ ਦਰਦਨਾਕ ਹਫਤਾ ਜਿਹੜਾ ਹੈ ਜੂਨ ਚੁਰਾਸੀ ਦੇ ਘੱਲੂਘਾਰੇ ਦਾ ਚੱਲ ਰਿਹਾ। ਪਰ ਕਿੰਨਾ ਕੁ ਅਸਰ ਇਹਨਾਂ ਪਾਰਟੀਆਂ ਨੇ ਕੀਤਾ, ਕਿੰਨੇ ਕੁ ਢੋਲ ਢਮੱਕੇ ਨਹੀਂ ਵੱਜੇ ਔਰ ਕਿਹਨੇ ਕਿਹਨੇ ਅਸਰ ਕੀਤਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਤੇ ਕਿਹਨਾਂ ਨੇ ਨਹੀਂ ਕੀਤਾ, ਉਹਦੀ ਜਾਣਕਾਰੀ ਗੱਲ ਕਰਨ ਲੱਗੇ ਆ। ਦੇਖੋ, ਤੁਸੀਂ ਸਾਰਿਆਂ ਨੇ ਦੇਖਿਆ, ਸਾਰੇ ਕਹਿੰਦੇ ਨੇ ਸਿਆਸੀ ਨੇਤਾ, ਵੋਟ ਪਾਰਟੀਆਂ ਸਾਰੀਆਂ ਕਹਿੰਦੀਆਂ ਨੇ ਕਿ ਅਸੀਂ ਵੀ ਪੱਕੇ ਸਿੱਖ ਹਾਂ, ਸਾਨੂੰ ਚੁਰਾਸੀ ਦੇ ਜੂਨ ਦੇ ਘੱਲੂਘਾਰੇ ਦਾ ਬੜਾ ਦਰਦ ਆ, ਦਰਬਾਰ ਸਾਹਿਬ ਤੇ ਹੋਏ ਅਟੈਕ ਦਾ ਦਰਦ ਆ, ਔਰ ਸਾਡੇ ਅੰਦਰ ਵੀ ਇਸ ਹਫਤੇ ਬਹੁਤ ਦੁੱਖ ਰਹਿੰਦਾ, ਦਰਦ ਰਹਿੰਦਾ। ਇਹ ਸਾਰੀਆਂ ਪਾਰਟੀਆਂ ਦਾਅਵਾ ਕਰਦੀਆਂ ਨੇ। ਪਰ ਜਦੋਂ ਕੱਲ ਜਿੱਤਣ ਦੇ ਨਤੀਜੇ ਆਏ ਤਾਂ ਮੈਂ ਕੱਲੀ ਕੱਲੀ ਪਾਰਟੀ ਤੇ ਗੱਲ ਕਰਾਂ, ਭਗਵੰਤ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ, ਇਹਨਾਂ ਦੇ ਵੀ ਨਾਚ ਨੱਚੇ ਗਿੱਧੇ ਪਏ ਔਰ ਲਗਭਗ ਤਿੰਨ ਜਗ੍ਹਾ ਦੇ ਉੱਪਰ ਵੀਡੀਓ ਆ ਚੁੱਕੀਆਂ ਨੇ ਕਿ ਇਹਨਾਂ ਦੇ ਸਮਰਥਕਾਂ ਨੇ ਰੱਜ ਕੇ ਖੁਸ਼ੀ ਮਨਾਉਣ ਦੀ ਕੋਸ਼ਿਸ਼ ਕੀਤੀ, ਮਠਾਈਆਂ ਖਾਣ ਦੀ ਕੋਸ਼ਿਸ਼ ਕੀਤੀ। ਔਰ ਉਧਰ ਆ ਜਾਓ ਰਾਜਾ ਵੜਿੰਗ, ਰਾਜੇ ਵੜਿੰਗ ਦੀ ਪਾਰਟੀ ਸੱਤ ਜਗ੍ਹਾ ਤੇ ਜਿੱਤੀ ਹੈ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੁਕਮ ਸੀ ਢੋਲ ਢਮੱਕੇ ਨਹੀਂ ਕਰਨੇ, ਮਠਾਈਆਂ ਨਹੀਂ ਖਾਣੀਆਂ, ਤੇ ਇਹਨਾਂ ਦੇ ਉਮੀਦਵਾਰਾਂ ਤੇ ਸਮਰਥਕਾਂ ਨੇ ਵੀ ਘੱਟ ਨਹੀਂ ਕੀਤੀ, ਉਹ ਵੀ ਨੱਚਦੇ ਨਜ਼ਰ ਆਏ, ਗਿੱਧੇ ਪਾਉਂਦੇ ਨਜ਼ਰ ਆਏ ਔਰ ਮਠਿਆਈਆਂ ਵੰਡਦੇ ਨਜ਼ਰ ਆਏ। ਹੁਣ ਅੱਗੇ ਆ ਜਾਓ ਅੰਮ੍ਰਿਤਪਾਲ ਸਿੰਘ। ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਨੇ, ਸਭ ਤੋਂ ਵੱਧ ਲੀਡ ਦੇ ਕੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਜਿਤਾਇਆ, ਪਰ ਇਹਨਾਂ ਦੀ ਮਾਤਾ ਪਿਤਾ ਨੇ ਇਹ ਕਿਹਾ ਵੀ ਘੱਲੂਘਾਰਾ ਹਫਤਾ ਚੱਲ ਰਿਹਾ ਤੇ ਅਸੀਂ ਛੇ ਜੂਨ ਤੋਂ ਬਾਅਦ ਕੋਈ ਖੁਸ਼ੀ ਮਨਾਵਾਂਗੇ, ਉਸ ਤੋਂ ਪਹਿਲਾਂ ਨਹੀਂ। ਹੁਣ ਅਗਲੀ ਗੱਲ, ਸੁਖਬੀਰ ਬਾਦਲ ਦੀ ਪਾਰਟੀ ਅਕਾਲੀ ਦਲ। ਸੁਖਬੀਰ ਬਾਦਲ ਦੀ ਪਾਰਟੀ ਅਕਾਲੀ ਦਲ ਦੀ ਇੱਕੋ ਉਮੀਦਵਾਰ ਸੁਖਬੀਰ ਸਾਹਿਬ ਦੀ ਧਰਮ ਪਤਨੀ ਬੀਬੀ ਹਰਸਿਮਰਤ ਬਾਦਲ ਜਿੱਤੀ ਬਠਿੰਡਾ ਤੋਂ, ਤੇ ਗਿੱਧੇ ਪੈਂਦੇ ਉਧਰਲੇ ਪਾਸੇ ਵੀ ਕਈ ਵੀਡੀਓ 'ਚ ਨਜ਼ਰ ਆਏ ਨੇ। ਕਈ ਥਾਵਾਂ ਤੇ ਅਕਾਲੀ ਦਲ ਦੇ ਸਮਰਥਕਾਂ ਨੇ ਗਿੱਧੇ ਪਾਏ ਨੇ, ਕਈ ਥਾਵਾਂ ਤੇ ਵੀਡੀਓ ਆਈਆਂ ਨੇ ਕਿ ਮਠਾਈਆਂ ਵੀ ਵੰਡੀਆਂ ਗਈਆਂ ਨੇ। ਹੁਣ ਤੁਸੀਂ ਦੱਸੋ ਵੀ ਕਿਹਨੇ ਕਿੰਨਾ ਅਸਰ ਕੀਤਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ। ਚਲੋ ਜੇ ਆਪਾਂ ਗੱਲ ਕਰੀਏ, ਕੈਮਰਾਮੈਨ ਸਾਡੇ ਇੱਧਰ ਨੂੰ ਘੁਮਾਉਣਗੇ ਇਹਨਾਂ ਦੀ, ਮੰਨ ਲਓ ਨਰਿੰਦਰ ਮੋਦੀ ਦੀ ਪਾਰਟੀ ਹੈ ਜਾਂ ਰਾਹੁਲ ਗਾਂਧੀ ਹੈ ਜਾਂ ਕੇਜਰੀਵਾਲ ਹੈ, ਇਹ ਹੋ ਗਏ ਪੰਜਾਬ ਤੋਂ ਬਾਹਰ ਵਾਲੇ। ਹੋ ਸਕਦਾ ਕਿ ਇਹਨਾਂ ਨੂੰ ਬਹੁਤਾ ਪੰਜਾਬ ਨਾਲ ਮੋਹ ਨਾ ਹੋਵੇ, ਹੋ ਸਕਦਾ ਹੈ ਕਿ ਇਹ ਜੂਨ ਚੁਰਾਸੀ ਦੇ ਘੱਲੂਘਾਰੇ ਦੇ ਹਫ਼ਤੇ ਦਾ ਦਰਦ ਮਹਿਸੂਸ ਨਾ ਕਰਦੇ ਹੋਣ, ਪਰ ਜਿਹੜੇ ਆਪਦੇ ਆਪ ਨੂੰ ਸਿੱਖ ਕਹਿੰਦੇ ਨੇ, ਜਿਹੜੇ ਆਪਦੇ ਆਪ ਨੂੰ ਕਹਿੰਦੇ ਨੇ ਵੀ ਅਸੀਂ ਤਾਂ ਗੁਰੂ ਸਾਹਿਬਾਨਾਂ ਦੇ ਪੈਰੋਕਾਰ ਹਾਂ, ਜਿਹੜੇ ਕਹਿੰਦੇ ਨੇ, ਜਿਹੜੇ ਦਾਅਵਾ ਕਰਦੇ ਨੇ ਕਿ ਦਰਬਾਰ ਸਾਹਿਬ ਨਾਲ ਅਸੀਂ ਬਹੁਤ ਨੇੜਿਓਂ ਜੁੜੇ ਹੋਏ ਹਾਂ, ਜੇ ਉਹਨਾਂ ਨੇ ਵੀ ਅਸਰ ਨਹੀਂ ਕੀਤਾ, ਆਪਣੇ ਆਪ ਤਾਂ ਢੋਲ ਢਮੱਕੇ ਤੇ ਮਠਾਈਆਂ ਤੋਂ ਰੁਕਣਾ ਕੀ ਸੀ? ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਫਰਮਾਨ ਤੋਂ ਤੇ ਹਦਾਇਤ ਤੋਂ ਬਾਅਦ ਵੀ ਅਸਰ ਨਹੀਂ ਕੀਤਾ ਤਾਂ ਫਿਰ ਕੀ ਕਿਹਾ ਜਾਊਗਾ? ਵੇਖੋ, ਜਿੱਤ ਦੀ ਖੁਸ਼ੀ ਹੁੰਦੀ ਹੈ, ਇਹ ਸਾਰਿਆਂ ਨੂੰ ਪਤਾ, ਮੈਨੂੰ ਵੀ ਪਤਾ, ਤੁਹਾਨੂੰ ਵੀ ਪਤਾ, ਪਰ ਜਦੋਂ ਦਾਅਵਾ ਕਰਦੇ ਨੇ ਵੀ ਸਾਡੇ ਅੰਦਰ ਦਰਦ ਹੈ ਉਸ ਘੱਲੂਘਾਰੇ ਦਾ, ਤੇ ਫਿਰ ਦੋ ਚਾਰ ਦਿਨ ਖੁਸ਼ੀ ਨਾ ਵੀ ਕਰਦੇ ਤਾਂ ਸਰ ਜਾਣਾ ਸੀ। ਹੁਣ ਲਾਜ਼ਮੀ ਇਹ ਕਹਿਣਗੇ, ਸਾਰੇ ਕਹਿਣਗੇ ਅਸੀਂ ਤਾਂ ਨਹੀਂ ਮਨਾਈ, ਅਸੀਂ ਤਾਂ ਕਿਤੇ ਖੁਸ਼ੀ ਨਹੀਂ ਮਨਾਈ, ਅਸੀਂ ਤਾਂ ਢੋਲ ਨਹੀਂ ਵਜਾਏ, ਅਸੀਂ ਤਾਂ ਮਠਿਆਈਆਂ ਨਹੀਂ ਵੰਡੀਆਂ, ਵਿਖਾਓ ਕਿੱਥੇ ਕੀਤਾ। ਪਰ ਵੀਡੀਓ ਆਈਆਂ ਨੇ, ਵੀਡੀਓ ਆਈਆਂ ਨੇ, ਫਿਰ ਕਹਿਣਗੇ ਅਸੀਂ ਤਾਂ ਨਹੀਂ ਕੀਤਾ, ਸਾਡੇ ਸਮਰਥਕਾਂ ਨੇ ਕਿਤੇ ਥੋੜਾ ਬਹੁਤ ਕਰਤਾ। ਹੁਣ ਸਮਰਥਕਾਂ ਨੂੰ ਜੇ ਪਾਰਟੀ ਨੇ ਤੇ ਉਮੀਦਵਾਰ ਨੇ ਕਿਹਾ ਹੋਵੇ ਵੀ ਬਿਲਕੁਲ ਕਿਸੇ ਨੇ ਵੀ ਓਪਨ ਐਲਾਨ ਕੀਤਾ ਹੋਵੇ ਵੀ ਕਿਤੇ ਵੀ ਗਿੱਧੇ ਭੰਗੜੇ ਮਠਾਈਆਂ ਨਹੀਂ ਹੋਣਗੀਆਂ, ਤਾਂ ਫਿਰ ਇਹਨਾਂ ਨੇ ਜਿਹੜੇ ਸਮਰਥਕ ਸੀ ਉਹਨਾਂ ਨੇ ਨਹੀਂ ਸੀ ਕੁਝ ਕਰਨਾ, ਪਰ ਕੀਤਾ ਸਮਰਥਕਾਂ ਨੇ ਕੀਤਾ, ਕਿਉਂਕਿ ਸਪਸ਼ਟ ਨਿਰਦੇਸ਼ ਨਹੀਂ ਸਨ, ਕਰਨ ਦਿੱਤਾ ਗਿਆ। ਔਰ ਮੈਂ ਕਹਿਣਾ ਚਾਹਣਾ, ਮੈਨੂੰ ਲੱਗਦਾ ਕਿ ਜੋ ਜਿਹੜਾ ਬੰਦਾ ਬਣ ਕੇ ਪੇਸ਼ ਹੁੰਦਾ ਉਹ ਅਸਲੀ ਉਵੇਂ ਹੋਣਾ ਚਾਹੀਦਾ, ਨਹੀਂ ਤਾਂ ਫਿਰ ਜਾਲੀਪੁਣਾ, ਪਖੰਡਪੁਣਾ, ਵਿਖਾਵਾ, ਇਹ ਚੀਜ਼ਾਂ ਹੀ ਤਾਂ ਬਹੁਤ ਖਤਰਨਾਕ ਨੇ। ਮੰਨ ਲਓ ਕੋਈ ਕਹਿੰਦਾ ਕਿ ਮੈਂ ਮੈਨੂੰ ਤਾਂ ਕੋਈ ਦਰਦ ਨਹੀਂਗਾ, ਜਾਂ ਕੋਈ ਕਹਿੰਦਾ ਕੋਈ ਦਾਅਵਾ ਹੀ ਨਹੀਂ ਕਰਦਾ ਦਰਬਾਰ ਸਾਹਿਬ ਨਾਲ ਬਹੁਤ ਜ਼ਿਆਦਾ ਨੇੜਤਾ ਦਾ, ਗੁਰੂ ਸਾਹਿਬਾਨਾਂ ਨਾਲ ਨੇੜਤਾ ਦਾ, ਜਾਂ ਕੋਈ ਦਾਅਵਾ ਹੀ ਨਹੀਂ ਕਰਦਾ ਕਿ ਅਸੀਂ, ਕੋਈ ਕਹਿੰਦਾ ਵੀ ਸਾਨੂੰ ਕੋਈ ਬਹੁਤ ਹੀ ਵੱਡੀ ਗੱਲ ਨਹੀਂ ਲੱਗੀ ਜਦੋਂ ਉਹ ਅਟੈਕ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਤੇ ਹੋਇਆ ਸੀ, ਤਾਂ ਉਹ ਲੋਕ ਅਸਰ ਨਾ ਕਰਨ, ਉਹ ਲੋਕ ਇਸ ਹਫ਼ਤੇ ਦੇ ਉੱਪਰ ਬਹੁਤਾ ਖਿਆਲ ਨਾ ਰੱਖਣ, ਤਾਂ ਉਹਨਾਂ ਦਾ ਚੱਲ ਸਕਦਾ ਹੈ। ਵੈਸੇ ਤਾਂ ਜਿਹੜੇ ਸਮਝਦਾਰ ਲੋਕ ਨੇ ਉਹ ਕਿਸੇ ਵੀ ਭਾਈਚਾਰੇ ਦੇ ਹੋਣ, ਕਿਸੇ ਵੀ ਵਿਚਾਰਧਾਰਾ, ਕਿਸੇ ਵੀ ਸੋਚ, ਕਿਸੇ ਵੀ ਅਕੀਦੇ ਦੇ ਲੋਕਾਂ ਦਾ ਕੋਈ ਦਰਦਨਾਕ ਦਿਨ ਜਾਂ ਹਫ਼ਤਾ ਹੋਵੇ ਤਾਂ ਸਮਝਦਾਰ ਬੰਦੇ ਕਿਸੇ ਹੋਰ ਭਾਈਚਾਰੇ ਦੇ ਵੀ ਹੋਣ ਤਾਂ ਉਹ ਮੈਨੂੰ ਲੱਗਦਾ ਹੈ ਕਿ ਗਰੇਜ਼ ਕਰਦੇ ਨੇ ਉਹਨਾਂ ਹਰਕਤਾਂ ਤੋਂ ਜਿਨ੍ਹਾਂ ਨਾਲ ਚਿੜੇ ਗਿਆ ਦੂਜਾ ਭਾਈਚਾਰਾ।
ਜਿਹਨੂੰ ਭਾਈਚਾਰਕ ਸਾਂਝ ਦੀ ਮਹੱਤਤਾ ਪਤਾ ਹੈ, ਜਿਹਨੂੰ ਭਾਈਚਾਰੇ ਦਾ ਅਰਥ ਪਤਾ ਹੈ, ਜਿਹਨੂੰ ਦੂਜਿਆਂ ਦਾ ਦਰਦ ਸਮਝਣਾ ਆਉਂਦਾ ਹੈ, ਉਹ ਤਾਂ ਦੂਜੇ ਭਾਈਚਾਰੇ ਦੇ ਵੀ ਹੋਣ ਤਾਂ ਉਹ ਆਪਣੀਆਂ ਟਪੂਸੀਆਂ, ਆਪਣੀਆਂ ਖੁਸ਼ੀਆਂ ਦੂਜਿਆਂ ਦੇ ਦਰਦਨਾਕ ਦਿਨਾਂ ਦੇ ਉੱਪਰ ਰੋਕ ਲੈਂਦੇ ਨੇ। ਪਰ ਜਿੱਥੇ ਸਾਂਝ ਦੀ ਮਹੱਤਤਾ ਨਾ ਪਤਾ ਹੋਵੇ, ਜਿੱਥੇ ਪਖੰਡ ਹੋਵੇ, ਕਦਰਦਾਨ ਹੋਣ ਨਾ, ਉੱਥੇ ਇੰਜ ਚੱਲਦਾ ਹੈ। ਮੈਨੂੰ ਪਤਾ ਹੈ ਭਗਵੰਤ ਮਾਨ ਨੇ ਖੁਦ ਖੁਸ਼ੀ ਨੱਚ ਕੇ ਜਾਂ ਮਠਿਆਈ ਵੰਡ ਕੇ ਨਹੀਂ ਮਨਾਈ ਹੋਣੀ, ਰਾਜੇ ਵੜਿੰਗ ਨੇ ਖੁਦ ਨੱਚਿਆ ਨਹੀਂ ਹੋਣਾ। ਮੈਨੂੰ ਪਤਾ ਹੈ ਅੰਮ੍ਰਿਤਪਾਲ ਹੋਰਾਂ ਬਾਰੇ ਤਾਂ ਮੈਂ ਦੱਸ ਹੀ ਦਿੱਤਾ, ਇਹਨਾਂ ਦੇ ਪਰਿਵਾਰ ਨੇ ਕਹਿਤਾ ਵੀ ਛੇ ਜੂਨ ਤੱਕ ਅਸੀਂ ਕੁਝ ਨਹੀਂ ਖੁਸ਼ੀ ਮਨਾਉਣੀ। ਸੁਖਬੀਰ ਬਾਦਲ ਔਰ ਇਹਨਾਂ ਦੀ ਧਰਮ ਪਤਨੀ ਬੀਬੀ ਹਰਸਿਮਰਤ ਬਾਦਲ, ਇਹ ਨਹੀਂ ਨੱਚੇ ਹੋਣਗੇ, ਨਹੀਂ ਭੰਗੜੇ ਪਾਏ ਹੋਣਗੇ, ਨਹੀਂ ਗਿੱਧੇ ਪਾਏ ਹੋਣਗੇ, ਇਹਨਾਂ ਨੇ ਨਹੀਂ ਮਿਠਾਈ ਵੰਡੀ ਹੋਣੀ, ਇਹ ਗੱਲ ਠੀਕ ਆ। ਪਰ ਸਮਰਥਕਾਂ ਨੂੰ ਸਪਸ਼ਟ ਨਿਰਦੇਸ਼ ਕਿਉਂ ਨਹੀਂ ਸੀ? ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਿਰਦੇਸ਼ਾਂ ਨਾਲ, ਹਦਾਇਤਾਂ ਨਾਲ ਇਹ ਸਹਿਮਤ ਨਹੀਂ ਸੀਗੇ, ਜਾਂ ਕੀ ਸਪਸ਼ਟ ਨਿਰਦੇਸ਼ ਦਿੱਤੇ ਸੀ ਤੇ ਸਮਰਥਕ ਮੰਨੇ ਨਹੀਂ, ਸਮਰਥਕਾਂ ਨੇ ਲਾਗੂ ਨਹੀਂ ਕੀਤਾ? ਕਿਉਂਕਿ ਕਈ ਥਾਵਾਂ ਤੋਂ ਇਸ ਤਰ੍ਹਾਂ ਦੀਆਂ ਵੀਡੀਓ ਵੱਖ-ਵੱਖ ਸੋਸ਼ਲ ਮੀਡੀਆ ਦੇ ਉੱਪਰ ਵੇਖੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਭੰਗੜੇ ਪੈਂਦੇ, ਗਿੱਧੇ ਪੈਂਦੇ, ਬੋਲੀਆਂ ਪੈਂਦੀਆਂ ਨਜ਼ਰ ਆਈਆਂ ਨੇ। ਸੋ ਇਹ ਮੈਨੂੰ ਲੱਗਦਾ ਇੱਕ ਸੋਚਣ ਵਾਲੇ ਸਵਾਲ ਦੇ ਉੱਪਰ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਤੁਹਾਡਾ ਕਮੈਂਟ ਜ਼ਰੂਰ ਚਾਹੀਦਾ ਹੈ ਅੱਜ ਇਸ ਮੁੱਦੇ ਤੇ। ਤੁਹਾਨੂੰ ਕੀ ਲੱਗਦਾ ਹੈ ਕਿ ਕੀ ਨੱਚਣ ਤੋਂ, ਭੰਗੜਿਆਂ ਤੋਂ, ਮਠਿਆਈਆਂ ਤੋਂ ਛੇ ਜੂਨ ਤੱਕ ਗੁਰੇਜ਼ ਕਰਨਾ ਚਾਹੀਦਾ ਸੀ ਕਿ ਨਹੀਂ ਚਾਹੀਦਾ ਸੀ? ਤੁਸੀਂ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜੋ ਨਿਰਦੇਸ਼ ਦਾ ਹਦਾਇਤ ਸੀ ਉਹਦੇ ਤੇ ਗੌਰ ਫਰਮਾਉਣਾ ਬਣਦਾ ਸੀ ਕਿ ਨਹੀਂ ਸੀ ਬਣਦਾ? ਇਹ ਤੁਸੀਂ ਆਪਣਾ ਕਮੈਂਟ ਇਹਦੇ ਉੱਪਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।